ਇੱਕ ਮਿੰਟ, ਇੱਕ ਮਿੰਟ ਭਰਾ ਮੇਰੇ, ਇੱਕ ਮਿੰਟ।
ਇੱਕ ਮਿੰਟ, ਸਾਰੇ ਸ਼ੁਰੂ ਕਰ ਦੋ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਸਰ।
ਇਕੱਠੇ ਸ਼ੁਰੂ ਕਰ ਲਓ ਇੱਕ ਵਾਰ।
ਬੜੀ ਪ੍ਰਮਾਤਮਾ ਦੀ ਕਿਰਪਾ ਆ, ਸ਼੍ਰੋਮਣੀ ਅਕਾਲੀ ਦਲ ਨੇ ਛੇ ਸੱਤ ਦਿਨ ਪਹਿਲਾਂ ਹੀ ਮੈਂ ਸਮਝਦਾ ਇੱਕ ਵਰਕਰ ਨੂੰ, ਇੱਕ ਆਮ ਪਿੰਡ 'ਚ ਰਹਿਣ ਵਾਲੇ ਨੂੰ ਐਡਾ ਵੱਡਾ ਮਾਣ ਸਤਿਕਾਰ ਦਿਆ, ਮਤਲਬ ਐਡੀ ਵੱਡੀ ਜਥੇਬੰਦੀ ਦੀ ਇਸ ਹਲਕੇ ਤੋਂ ਟਿਕਟ ਦਈ ਆ। ਯਾਨੀ ਤੁਸੀਂ ਦੇਖ ਲਿਓ ਵੀ ਛੇ ਸੱਤ ਦਿਨਾਂ 'ਚ ਹੀ ਜਿਹੜੀ ਮੇਰੀ ਕੰਪੇਨ ਆ ਲੋਕ ਲਹਿਰ ਬਣ ਗਈ, ਯਾਨੀ ਇੰਨਾ ਪਿਆਰ। ਸੋ ਬਨੂੜ ਤਾਂ ਮੇਰੀ ਕਰਮ ਭੂਮੀ ਹੈ, ਇੱਥੇ ਤਾਂ ਮੈਂ ਬਚਪਨ ਤੋਂ ਆਉਂਦਾ ਰਿਹਾ। ਮੇਰੇ ਖਿਆਲ ਕੋਈ ਪਿੰਡ ਇਹੋ ਜਿਹਾ ਨਹੀਂ ਜਿੱਥੇ ਮੈਂ ਡੋਰ ਟੂ ਡੋਰ ਕੈਪਟਨ ਸਾਹਿਬ ਦੇ ਟਾਈਮ 'ਤੇ ਵੋਟਾਂ ਨਹੀਂ ਮੰਗੀਆਂ ਹੋਣ। ਮੈਂ ਇੱਥੇ ਸਰਪੰਚ ਰਿਹਾ, ਸਾਡਾ ਬਲਾਕ ਰਾਜਪੁਰਾ ਸੀਗਾ ਉਸ ਟਾਈਮ, ਡੀ ਸੀ ਪਟਿਆਲਾ ਸੀਗਾ। ਸੋ ਮੇਰੇ ਤਾਂ ਹਰ ਪਰਿਵਾਰ ਨਾਲ ਹਰ ਘਰ ਤੱਕ ਰਿਸ਼ਤੇ ਆ। ਮਤਲਬ ਇਸੇ ਗੱਲ ਦੀ ਬਹੁਤ ਵੱਡੀ ਖੁਸ਼ੀ ਆ ਕਿ ਇੱਕ ਪੁਆਧੀ ਭਰਾ ਨੂੰ ਟਿਕਟ ਮਿਲੀ ਹੈਗੀ ਹੈ, ਪੁਆਧੀ ਬੋਲਣ ਵਾਲੇ ਨੂੰ। ਸੋ ਇਹ ਪਰਮਾਤਮਾ ਦੀ ਕਿਰਪਾ ਆ, ਵਨ ਸਾਈਡਡ ਹੋਊਗਾ। ਬਾਕੀ ਜਿਹੜੇ ਦੋਨੇ ਕੈਂਡੀਡੇਟ ਆ, ਇਸ ਵਾਰ ਜਿਹੜਾ ਕੈਂਡੀਡੇਟਾਂ ਦਾ ਕਿਰਦਾਰ ਔਰ ਪਾਰਟੀ ਦਾ ਕਿਰਦਾਰ ਦੇਖ ਕੇ ਲੋਕਾਂ ਨੇ ਵੋਟ ਪਾਈ। ਜੇ ਕੈਂਡੀਡੇਟ ਦਾ ਕਿਰਦਾਰ ਦੇਖ ਲਈਏ, ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰੀ ਐਮਪੀ ਕਾਂਗਰਸ ਦੇ ਰਹੇ, ਕਾਰਗੁਜ਼ਾਰੀ ਜ਼ੀਰੋ ਆ। ਅੱਜ ਵੀ ਕਾਂਗਰਸ ਦੇ ਅੰਦਰ ਆ, ਵੋਟਾਂ BJP ਵਾਸਤੇ ਮੰਗ ਰਹੇ। ਫਿਰ ਜਿਹੜੇ ਗਾਂਧੀ ਜੀ ਆ, ਪਹਿਲਾਂ ਆਪ ਤੋਂ ਬਣੇ, ਫਿਰ ਆਜ਼ਾਦ ਖੜੇ ਹੋਏ, ਫਿਰ ਕਾਂਗਰਸ 'ਚ ਵੜ ਗਏ। ਪਹਿਲਾਂ ਕਾਂਗਰਸ ਨੂੰ ਗਾਲਾਂ ਕੱਢਦੇ ਤੇ ਹੁਣ ਕਾਂਗਰਸ ਨੂੰ ਪਿਆਰ ਕਰਨ ਲੱਗ ਗਏ। ਆਮ ਆਦਮੀ ਪਾਰਟੀ ਵਾਲੇ ਜਦੋਂ ਚੰਡੀਗੜ੍ਹ 'ਚ ਭਗਵੰਤ ਮਾਨ ਜੀ ਕਹਿੰਦੇ ਆ ਵੀ ਕਾਂਗਰਸ ਬਹੁਤ ਵਧੀਆ ਪਾਰਟੀ ਆ, ਇਸ ਤੋਂ ਤਾਂ ਚੰਗੀ ਪਾਰਟੀ ਪੂਰੇ ਇੰਡੀਆ 'ਚ ਕੋਈ ਹੋ ਹੀ ਨਹੀਂ ਸਕਦੀ। ਜਦੋਂ ਪੰਜਾਬ 'ਚ ਵੜਦੇ ਆ ਫਿਰ ਕਹਿੰਦੇ ਆ ਕਾਂਗਰਸ ਭ੍ਰਿਸ਼ਟਾਚਾਰੀ ਆ, ਕਾਂਗਰਸ ਬਹੁਤ ਮਾੜੀ ਪਾਰਟੀ ਆ। ਸੋ ਜਿਹੜੇ ਮੇਰੇ ਮੁਕਾਬਲੇ 'ਚ ਸਾਰੇ ਹੀ ਲੜ ਰਹੇ ਆ, ਦੋਗਲੇ ਬੰਦੇ ਆ, ਕੋਈ ਵੀ ਉਹਨਾਂ ਦਾ ਕਰੈਕਟਰ ਨਹੀਂ ਹੈਗਾ, ਕੋਈ ਕਾਰਗੁਜ਼ਾਰੀ ਨਹੀਂ।
ਸ਼ਰਮਾ ਜੀ, ਸਰਕਾਰ ਬਾਰੇ ਕੀ ਕਹੋਗੇ ਜੀ, ਆਮ ਆਦਮੀ ਪਾਰਟੀ?
ਸਰਕਾਰ ਦਾ ਬੇੜਾ ਬੈਠਿਆ ਪਿਆ ਭਾਜੀ, ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਚੜ੍ਹ ਗਿਆ, ਸਾਢੇ ਸੱਤ ਸੌ ਕਰੋੜ ਰੁਪਇਆ ਐਡਵਰਟਾਈਜ਼ਮੈਂਟ ਪਰ ਖਰਚ ਕਰ ਰਹੇ ਆ, ਪੱਚੀ ਪਰਸੈਂਟ ਮੁਲਾਜ਼ਮਾਂ ਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ ਆ। ਮੁਲਾਜ਼ਮਾਂ ਦਾ ਡੀਏ ਸ਼੍ਰੋਮਣੀ ਅਕਾਲੀ ਦਲ ਦੀ ਸਮੇਂ ਪੰਜਾਬ ਦੀ ਜਿਹੜੀ ਤਨਖਾਹ ਸੈਂਟਰਲ ਗੌਰਮੈਂਟ ਤੋਂ ਅਬਵ ਹੁੰਦੀ ਆ, ਸਦਾ ਹੀ ਰਹੀਆਂ। ਮਤਲਬ ਬਾਦਲ ਸਾਹਿਬ ਦੇ ਟਾਈਮ ਤੇ ਜਿੰਨੇ ਪੇ ਕਮਿਸ਼ਨ ਬਾਦਲ ਸਾਹਿਬ ਨੇ ਲਾਗੂ ਕਰੇ, ਅੱਜ ਹਾਲਾਤ ਤੁਸੀਂ ਦੇਖੋ, ਪੰਜਾਬ ਦੇ ਮੁਲਾਜ਼ਮਾਂ ਨੂੰ ਅਠੱਤੀ ਪਰਸੈਂਟ ਡੀਏ ਮਿਲ ਰਿਹਾ ਤੇ ਕੇਂਦਰ ਦੇ ਮੁਲਾਜ਼ਮਾਂ ਨੂੰ ਪੰਜਾਹ ਪਰਸੈਂਟ ਮਿਲ ਰਿਹਾ। ਮਤਲਬ ਪੰਜਾਬ ਦੇ ਮੁਲਾਜ਼ਮਾਂ ਦੀ ਤਨਖਾਹ ਕੇਂਦਰ ਦੇ ਮੁਲਾਜ਼ਮਾਂ ਦੀ ਤਨਖਾਹ ਨਾਲੋਂ ਵੀ ਦਸ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਮੁਲਾਜ਼ਮ ਘੱਟ ਮਿਲ ਰਹੀ ਹੈ। ਸੋ ਇਹਨਾਂ ਨੂੰ ਹਰਾਉਣ ਵਾਸਤੇ ਤਾਂ ਮੁਲਾਜ਼ਮ ਹੀ ਬਹੁਤ ਆ। ਬਾਕੀ ਕਾਂਗਰਸ ਨੂੰ ਕਾਂਗਰਸ ਹਰਾ ਰਹੀ ਆ, ਤੁਸੀਂ ਦੇਖੋ ਨਾ, ਆਮ ਆਦਮੀ ਪਾਰਟੀ ਤੋਂ ਦੂਸਰਾ ਬੰਦਾ ਚੱਕ ਕੇ ਉਹਨਾਂ ਦੇ ਸਿਰ ਤੇ ਬਿਠਾ ਦਿਆ, ਨੌ ਦੇ ਨੌ ਹਲਕਾ ਇੰਚਾਰਜ। ਕੱਲ੍ਹ ਤੁਹਾਡੇ ਸਾਹਮਣੇ ਗਾਂਧੀ ਜੀ ਨੂੰ ਗਾਲਾਂ ਕੱਢ ਰਹੇ ਤੇ ਕਹਿ ਰਹੇ ਜੀ ਇਹਨਾਂ ਨੇ ਰਾਧਾ ਸੁਆਮੀ ਡੇਰੇ ਨੂੰ ਬਹੁਤ ਮਾੜਾ ਕਿਹਾ, ਉਹੀ ਕਹਿ ਰਹੇ ਤੇ ਸਾਰੀਆਂ ਗੱਲਾਂ। ਸੋ ਮਤਲਬ ਕਾਂਗਰਸ ਨੂੰ ਕਾਂਗਰਸ ਹਰਾ ਰਹੀ ਆ, BJP ਨੂੰ BJP ਹਰਾ ਰਹੀ ਆ। ਮੈਨੂੰ ਮੇਰਾ ਕਿਰਦਾਰ ਔਰ ਮੇਰੀ ਕਾਰਗੁਜ਼ਾਰੀ ਦੇ ਆਧਾਰ ਤੇ ਲੋਕ ਮੈਨੂੰ ਵੋਟਾਂ ਪਾ ਕੇ ਜ਼ਰੂਰ ਸੇਵਾ ਦੇਣ।
ਸ਼ਰਮਾ ਜੀ, ਦੋ ਸ਼ਰਮਾ ਜੀ, ਦੋ ਦਿਨ ਪਹਿਲਾਂ ਤੁਸੀਂ ਇੱਕ ਨਸ਼ੇ ਦਾ ਮੁੱਦਾ ਚੱਕਿਆ ਸੀ ਡੇਰਾ ਬੱਸੀਵਾਲ ਜੀ, ਕੀ ਕਹੋਗੇ ਜੀ?
ਭਾਜੀ, ਤੁਸੀਂ ਦੇਖੋ ਵੀ ਇਹੀ ਆਮ ਆਦਮੀ ਪਾਰਟੀ ਹੈ ਜਿਹੜੀ ਕਹਿੰਦੀ ਤੇ ਦੋ ਹਫ਼ਤਿਆਂ 'ਚ ਨਸ਼ੇ ਖਤਮ ਕਰਦਾ। ਕਿੰਨੀ ਸੋਸ਼ਲ ਮੀਡੀਆ ਤੇ ਚੱਲਿਆ, ਪਿੰਡ ਦੇ ਲੋਕਾਂ ਨੇ ਨਸ਼ੇ ਸਮੇਤ ਫੜ ਕੇ ਇਹਨਾਂ ਦਾ ਵਰਕਰ ਕੁੱਟ ਕੇ ਥਾਣੇ 'ਚ ਦਿਆ ਹੈਗਾ। ਫਿਰ ਪੂਰੀ ਆਮ ਆਦਮੀ ਪਾਰਟੀ ਨੇ, ਤੁਸੀਂ ਹੱਥ 'ਚ ਦੇਖ ਲਿਓ ਕਿੰਨੀਆਂ ਪੁੜੀਆਂ ਫੜੀ ਗਈ ਉਸ ਤੋਂ, ਕਿੰਨਾ ਨਸ਼ਾ ਫੜਿਆ ਗਿਆ। ਪਤਾ ਕਿੰਨਾ ਪਾਇਆ? ਤਿੰਨ ਗ੍ਰਾਮ ਪਾਇਆ, ਤਾਂ ਕਿ ਕੱਲ ਨੂੰ ਕਹਿ ਦਾਂਗੇ ਵੀ ਇਹ ਤਾਂ ਖਾਂਦਾ ਤਾਂ ਜੀ, ਇਹਦੀ ਜ਼ਮਾਨਤ ਹੋ। ਇਸ ਤੋਂ ਵੱ- ਇਹਨੀ ਆਪ ਨਸ਼ੇ ਵਿਕਵਾ ਰਹੇ ਆ ਸਾਰੇ ਹਲਕਿਆਂ 'ਚ, ਜਿਹੜੇ ਕਹਿੰਦੇ ਤੇ ਨਸ਼ਿਆਂ ਤੋਂ ਬਚਾਓ
ਸ਼ਰਮਾ ਜੀ, ਅੱਜ ਕਿੰਨੀਆਂ ਕੁ ਮੀਟਿੰਗਾਂ ਕਰੋਗੇ ਅੱਜ ਦਿਹਾੜੀ 'ਚ?
ਸ਼ਰਮਾ ਜੀ, ਤੇ ਪੁਸ਼ਟੀ ਹੋਈ ਹੈ ਕੁਛ ਜਿਸ ਕੋਲ ਨਸ਼ਾ ਬਰਾਮਦ ਹੋਇਆ ਸੀ ਜੀ?
ਹੈ ਜੀ।
ਕੁਛ ਪੁਸ਼ਟੀ ਹੋਈ ਕੌਣ ਸੀ ਬੰਦਾ ਜੀ ਆਮ ਆਦਮੀ ਪਾਰਟੀ ਦੇ?
ਬਾਜੀ, ਸੋਸ਼ਲ ਮੀਡੀਆ ਤੇ ਚੱਲਿਆ, ਉਹਦੇ ਸਰਟੀਫਿਕੇਟ ਚੱਲੇ ਆ, ਸਭ ਕੁਝ ਚੱਲੇ। ਹੁਣ ਕਹਿ ਰਹੇ ਜੀ ਕੋਈ ਹੋਰ ਸੰਜੂ ਆ, ਇਹ ਸੰਜੂ ਨਹੀਂ ਹੈਗਾ। ਉਹਦਾ ਫੋਟੋਆਂ ਐਮਐਲਏ ਸਾਹਿਬ ਨਾਲ ਨਾਲ ਖੜਿਆ ਹਰੇਕ ਪ੍ਰੋਗਰਾਮ 'ਚ, ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਸਭ ਨੂੰ ਪਤਾ ਹੈਗਾ। ਇਹਨਾਂ ਦਾ ਕਾਰਕੁਨ ਆ, ਸਾਰੇ ਮੀਡੀਆ ਨੇ ਲਿਖਿਆ ਹੈਗਾ।
ਸ਼ਰਮਾ ਜੀ ਅੱਜ
Thank you.
Sharma ji, ਅੱਜ ਕਿੰਨੀਆਂ ਕੁ ਮੀਟਿੰਗਾਂ ਕਰਨੀਆਂ ਹੈਗੀਆਂ, ਕਿੱਥੇ ਕਿੱਥੇ ਕਰਨ?
ਮੀਟਿੰਗਾਂ ਦਾ ਭਾਜੀ ਰਾਤ ਨੂੰ ਗਿਆਰਾਂ ਵਜੇ ਤੱਕ ਛੰਨੀ ਹੋ ਜਾਂਦੀ ਆ ਹੁਣ ਕੀ।
ਅੱਜ ਕਿੱਥੇ ਕਿੱਥੇ ਹੈਗੀ ਹੈ ਜੀ?
ਪਿੰਡਾਂ ਦੇ ਵਿੱਚ ਕਿਸ ਤਰ੍ਹਾਂ?